ਹਾਏ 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 ਕਰ ਮੇਰੇ ਬਾਪੂ ਤੂੰ ਚਲਿਆ ਗਿਆ, ਤੂੰ ਮੈਨੂੰ ਕਿਉਂ ਨੀ ਨਾਲ ਲੈ ਕੇ ਗਿਆ? ਮੈਨੂੰ ਇੱਥੇ ਦੁੱਖ ਕੱਟਣ ਨੂੰ ਛੱਡ ਗਿਆ। ਹਾਏ ਹਾਏ, ਮੈਨੂੰ ਲੱਗਦਾ ਕਪਾਹ ਚੁਗਣ ਜਾਂਦੀਆਂ ਨੇ, ਮੈਨੂੰ ਵੀ ਨਾਲ ਲੈ ਜਾ। ਕਪਾਹ ਚੁਗਣ ਜਾਂਦੀਆਂ ਨੇ। ਹਾਏ ਹਾਏ, ਇਹਨਾਂ ਨੇ ਤਾਂ ਸੰਨੀ ਵੀ ਨਹੀਂ ਕੀਤੀ। ਹਾਏ ਰੱਬਾ, ਹਾਏ ਮੈਂ ਕੀ ਕਰਾਂ? ਤੇ ਜੀ ਚੰਦਰੀ ਬਿਮਾਰੀ ਲਾਤੀ ਰੱਬ ਨੇ। ਹਾਏ, ਮੈਨੂੰ ਤਾਂ ਸੁੱਧ ਬੁੱਧ ਹੀ ਨਹੀਂ ਰਹੀ ਕੋਈ।
ਉਹ ਲੱਗਦਾ ਬੇਬੇ ਨੂੰ ਫੇਰ ਦੌਰਾ ਪੈ ਗਿਆ।
ਹਾਏ ਮੇਰੀ ਗਿੱਚੀ ਦੀਆਂ ਨਾੜਾਂ, ਹਾਏ ਮੇਰੀ ਗਿੱਚੀ ਦੀਆਂ ਨਾੜਾਂ, ਹਾਏ ਮੇਰੀ ਗਿੱਚੀ ਦੀਆਂ ਨਾੜਾਂ, ਹਾਏ ਮੇਰੀ ਗਿੱਚੀ ਦੀਆਂ ਨਾੜਾਂ।
ਉਹ ਬੇਬੇ, ਕੀ ਗੱਲ ਹੋ ਗਈ? ਚੱਲ ਉੱਠ, ਓ ਓ ਉੱਠ ਉੱਠ, ਕੋਈ ਨਹੀਂ, ਉਹ ਲੈ ਕੇ ਜਾਣਾ ਤੈਨੂੰ। ਦੱਸ।
ਹਾਏ ਕਰਮੇ ਮੈਂ ਗਈ, ਕਰਮੇ ਕਰਮੇ ਮੈਂ ਗਈ, ਉਹ ਕਰਮੇ ਮੈਂ ਗਈ।
ਉਹ ਨਹੀਂ ਨਹੀਂ ਬੇਬੇ, ਉਹ ਹੌਸਲਾ ਕਰ, ਉਹ ਹੌ-
ਓਏ ਛੱਡ ਦੇ ਮੈਨੂੰ। ਹਾਏ ਹਾਏ
ਉਹ ਬੇਬੇ, ਹੌਸਲਾ ਹੌਸਲਾ ਰੱਖ।
ਹਾਏ ਹਾਏ, ਕਿੰਨਾ ਰੌਲਾ ਜਿਹਾ ਆਉਂਦਾ ਅੰਦਰੋਂ। ਲੱਗਦਾ ਮੰਮੀ ਦੀ ਤਬੀਅਤ ਦੁਬਾਰਾ ਫੇਰ ਖਰਾਬ ਹੋ ਗਈ। ਧੰਨ ਆ ਵੀਰਾ ਜਿਹੜਾ ਸਾਂਭਦਾ ਮੰਮੀ ਨੂੰ। ਤੀਏ ਦਿਨ ਹੀ ਮੰਮੀ ਨੂੰ
ਉਹ ਕੋਈ ਨਹੀਂ ਬੇਬੇ,
ਹਾਏ
ਕੁਛ ਨਾ ਕੁਛ ਹੋ ਜਾਂਦਾ ਆ। ਵੀ ਤਾਂ ਡਾਕਟਰ ਬਦਲਤੇ ਜੂੰ ਜਿੰਨਾ ਵੀ ਫਰਕ ਨਹੀਂ ਪਿਆ। ਕੀ ਹੋਇਆ?
ਬਸ ਉਹੀ ਜਿਹੜੀ ਬਿਮਾਰੀ ਜਿਹੜੀ ਲੱਗ ਗਈ।
ਹਾਏ ਹਾਏ।
ਹਾਏ ਹਾਏ, ਬਸ ਬਸ ਮੰਮੀ।
ਇਹਨੂੰ ਕਿਹੜਾ ਸੁਰਤ ਰਹਿ ਗਈ ਆ? ਮੁੜ ਕੇ ਦੇ ਲੈ, ਕੁਰਸੀ ਚੱਕ ਕੇ ਮਾਰੀ, ਉਹ ਮਾਰੀ ਚੁੰਨੀ ਇਹਦੀ। ਆਹ ਹਾਲ ਹੈ ਇਹਦਾ। ਹੁਣ ਦੱਸ, ਕਰੇ ਤਾਂ ਬੰਦਾ ਕਰੇ ਕੀ?
ਹਾਏ ਹਾਏ, ਹੁਣ ਫੇਰ ਬਿਮਾਰ ਹੋ ਗਏ। ਅੱਗੇ ਤਾਂ ਹਾਲੇ ਮਹੀਨਾ ਖੰਡ ਕੱਢ ਜਾਂਦੇ ਸੀਗੇ, ਹੁਣ ਤਾਂ ਚਾਰ ਦਿਨ ਨਹੀਂ ਕੱਢਦੇ ਹੈਗੇ। ਆ ਕਿਹੜਾ ਡਾਕਟਰ, ਕਿਹੜਾ ਜੋਸ਼ੀ, ਕਿਹੜਾ ਸਿਆਣਾ ਜਿਹਦੇ ਤੋਂ ਇਲਾਜ ਨਾ ਕਰਾਇਆ ਹੋਵੇ, ਪਰ ਭੋਰਾ ਫਰਕ ਨਹੀਂ ਪੈਂਦਾ। ਕੀ ਕਰੀਏ ਹੁਣ?
ਅੱਗੇ ਤਾਂ ਸਾਉਣ ਦੀ ਝੜੀ ਲੱਗਦੀ ਸੀ, ਉਹਦੇ ਨਾਲ ਭਾਦੋਂ ਨੇ ਝੜੀ ਲਾਈ ਪਈ ਆ। ਸਾਰੇ ਪਿੰਡ ਦੇ ਪਰਨਾਲੇ ਤੇ ਗਿਆ। ਦੇਖ ਲੈ ਤੇਰਾ ਬਾਪੂ, ਉਹ ਦੇਖ, ਉਹ ਪਰਨਾਲੇ ਠੀਕ ਕਰੀ ਜਾਂਦਾ। ਉਹ ਦੇਖ ਲਾ, ਉਹ ਦੇਖ, ਉਹ ਦੇਖ,
ਉਹ ਬੇਬੇ, ਕਿਹੜੇ ਪਿੰਡ ਤੇ ਕਿਹੜੇ ਪਰਨਾਲੇ? ਚਾਲੀ ਪੰਤਾਲੀ ਸਾਲ ਤਾਂ ਆਪਾਂ ਨੂੰ ਸ਼ਹਿਰ ਆਇਆਂ ਨੂੰ ਹੋ ਗਏ। ਦੱਸ,
ਤੂੰ ਵੀ ਦੇਖ ਲਾ, ਉਹ ਬੈਠਾ,
ਆਹ ਦੇਖ ਲੈ ਗੁੱਡੀ, ਆਹ ਹਾਲ ਹੈ ਇਹਦਾ।
ਉਹ ਬੈਠਾ,
ਜਦੋਂ ਇਹਦੀਆਂ ਗਿੱਚੀ ਦੀਆਂ ਨਾੜਾਂ ਜੁੜਦੀਆਂ ਨੇ ਨਾ, ਬਸ ਇਹ ਪਿੰਡ 'ਚ ਜਾ ਵੜਦੀ ਹੈ ਪਿੰਡ ਦੀਆਂ।
ਉਹ ਦੇਖ ਲਾ।
ਉਹ ਬੇਬੇ, ਉਹ ਕਾਹਨੂੰ ਉੱਥੇ ਬਾਪੂ ਐ, ਉਹ ਤਾਂ ਬੰਨ ਤੇ ਕਿਰਲੀ ਚੜੀ ਹੋਈ ਐ।
ਤੁਹਾਨੂੰ ਨੀ ਦੀਂਦਾ ਜਦ ਮੈਂ ਕੀ ਕਰਾਂ? ਉਹ ਦੇਖ ਲੈ, ਚਿੱਟਾ ਕੁੜਤਾ ਪਾਇਆ, ਫੰਟਾ ਵਾਲਾ ਪਜਾਮਾ ਪਾਇਆ ਹੋਇਆ।
ਲੈ ਹਾਲੇ ਵੀ ਸੋਚੀ ਜਾਂਦੇ ਹੋ। ਆ ਕਿਵੇਂ ਸਜਾ ਕੇ ਕੁਰਸੀ ਤੇ ਬਿਠਾਇਆ ਹੋਇਆ ਮੰਮੀ ਨੂੰ। ਇਹਨਾਂ ਨੂੰ ਲੈ ਕੇ ਜਾਓ ਫਟਾਫਟ ਕਿਸੇ ਡਾਕਟਰ ਦੇ ਜਾਂ ਸਿਆਣੇ ਦੇ।
ਆ ਦੇਖ ਲੈ ਗੁੱਡੇ, ਆ ਗਈ ਤੁਹਾਡੀ ਦਾਦੀ ਚੰਦ ਕੌਰ। ਹੁਣ ਕੀ ਲੈਣ ਆਈ ਆ? ਚੁੰਮਾ ਲੈਣ ਆਈ ਆ? ਆ ਲੈ, ਆ ਲੈ ਮੇਰੇ ਪੇਕਿਆਂ ਦੀਆਂ ਚੁੰਮਾਂ ਤੇ ਅੱਖ ਸੀ ਨਾ ਤੇਰੀ, ਹਨਾ? ਪਹਿਲਾਂ ਤਾਂ ਇਹਨੂੰ ਚੰਗਾ ਮੈਂ, ਇਹਨੇ ਮੇਰੀ ਜਾਨ ਖਰਾਬ ਕੀਤੀ ਆ ਨੇ, ਇਹਨੇ ਦੁਖੀ ਕੀਤਾ ਇਹਨੇ ਮੈਨੂੰ,
ਆ ਬੇਬੇ, ਉਹ ਬੇਬੇ, ਉਹ ਉਹ ਤੂੰ ਛੱਡ ਦੇ ਤੂੰ ਦੇ ਇਹਨੇ ਇਹਨੇ ਇੱਥੇ ਰੱਖੀ ਵਿਗਾੜਿਆ, ਦਾਦੀ ਨਹੀਂ ਹੈਗੀ ਇਹ, ਗੈਰੀ ਹੈ।
ਇਹਨੇ ਹਾਂ ਦਾਦੀ ਇਹ ਚੰਦ ਕੌਰ, ਚੰਦ ਕੌਰ ਆ।
ਦੱਸ, ਤੇਰੀ ਨੂੰਹ ਹੈ, ਤੇਰੀ ਸੱਸ ਨਹੀਂ ਹੈਗੀ ਇਹ।
ਮੰਮੀ, ਇਹ ਦਾਦੀ ਚੰਦ ਕੌਰ ਨਹੀਂ, ਭਾਬੀ ਆ ਮੰਮੀ।
ਆ ਨਹੀਂ, ਤੂੰ ਛੱਡ ਦੇ ਮੈਨੂੰ।
ਉਹ ਬੇਬੇ, ਉਹ ਤੂੰ ਕਿਉਂ ਇਹਦੇ ਬਾਤ ਪੈ ਗਈ? ਦੱਸ, ਇਹਦਾ ਕਸੂਰ ਕੀ ਹੈ ਦੱਸ?
ਇਹਨੇ ਹਾਂ, ਇਹਨੇ ਮੈਨੂੰ ਤੰਗ ਕਰ ਲਿਆ ਨੇ ਸਾਰੀ ਜ਼ਿੰਦਗੀ ਕੱਟੀ ਮੈਂ ਇਹਦੇ ਨਾਲ, ਸਾਰੀ ਜ਼ਿੰਦਗੀ ਕੱਟੀ ਇਹਦੇ ਨਾਲ ਮੈਂ, ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਕੱਟੀ ਇਹਦੇ ਨਾਲ।
ਤੂੰ ਤੂੰ ਛੱਡ ਦੇ ਬੇਬੇ ਤੂੰ।
ਹਜੇ ਮੈਨੂੰ ਹਜੇ ਹਜੇ ਹਜੇ
ਉਹ ਬੇਬੇ ਤੂੰ ਕਿਉਂ ਰੌਲਾ ਛੱਡ ਦੇ ਹੁਣ, ਤੂੰ ਬਸ ਕਰ।
ਅਮਨ
ਇੱਕ ਤਾਂ ਤੇਰੇ ਨਾਲ ਸੇਵਾ ਕਰਦੀ ਹੈ ਤੇਰੀ ਇਹ, ਉੱਤੋਂ ਤੂੰ ਇਹਦਾ ਕੀ ਹਾਲ ਕਰਕੇ ਧਰਤਾ। ਇਹਨੂੰ ਗੁੱਡੀ ਇੱਕ ਪਾਸੇ ਬਿਠਾ ਤੂੰ ਪਹਿਲਾਂ ਤਾਂ। ਉਹ ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਪਾਣੀ ਪਿਲਾ ਇਹਨਾਂ ਦੋਨਾਂ ਨੂੰ। ਦੱਸ ਕਮਲੇ ਕੀਤਾ ਪਿਆ, ਘਰ ਘਰ ਲੱਗਦਾ ਹੀ ਨਹੀਂ ਹੈ। ਆਹ ਆਲੂ ਪਿਆਜ਼ ਦੇ ਉਹ ਕਿੱਥੇ ਤੱਕ ਖਿਲਾਰਤੇ।
ਮੈਂ ਬੈਠੀ ਕਿਵੇਂ ਆ?
ਉਹ ਤੂੰ ਬੇਬੇ ਬਸ ਇੱਕ ਤਾਂ ਮਾਰ ਲਿਆ, ਇਹਦੀ ਸਿਹਤ ਖਰਾਬ ਨੇ, ਸਮਝ ਨਹੀਂ ਆਉਂਦਾ ਹੁਣ ਇਹਦਾ ਇਲਾਜ ਕਰਾਈਏ ਤਾਂ ਕਰਾਈਏ ਕਿੱਥੋਂ?
ਬੈਠੀ ਕਿਵੇਂ ਆ? ਤੇ ਕਰਦੀ ਤੂੰ ਇਹਦੀਆਂ ਬੁੱਧਾ ਪੱਟ ਇਹਦੀਆਂ
ਉਹ ਤੂੰ ਬੱਸ ਕਰ ਬੇਬੇ, ਬੱਸ ਕਰ ਤੂੰ, ਦੋ ਮਿੰਟ ਮੇਰੇ ਤੇ ਰਹਿਮ ਕਰ ਤੂੰ।
ਇਹਦੀਆਂ ਬੁੱਧਾ ਪੱਟ ਸਮਾਰ,
ਆਹ ਗੁੱਡੀ, ਆਹ ਮੈਨੂੰ ਵੀ ਪਾਣੀ ਲੈ ਕੇ ਪਿਲਾ।
ਇਹਦੀਆਂ ਬੁੱਧਾ ਪੱਟ।
ਆ ਲੈ,
ਉਹਨੂੰ ਪਿਆਲਾ, ਉਹਨੂੰ ਪਿਆਲਾ।
ਉਹ ਤੂੰ ਉਹ ਛੱਡ, ਉਧਰੋਂ ਗੈਵੀ ਦੀ ਮਾਂ ਆਉਂਦੀ ਆ। ਆ ਇੱਧਰ ਪੁੱਤ, ਚੁੱਪ ਕਰ ਹੁਣ, ਥੋੜਾ ਜਿਹਾ ਸੰਭਲ ਕੇ ਰਹੀਂ। ਆ ਮੰਮੀ ਉਹਦੀ, ਉਹਨੂੰ ਕੁਛ ਨਾ ਕਹੀ ਤੂੰ, ਨਾਲੇ ਇਹਨੇ ਕਿਹੜਾ ਤੈਨੂੰ ਜਾਣ ਬੁੱਝ ਕੇ ਕੋਈ ਮਾਰਿਆ। ਰੋਣਾ ਤੈਨੂੰ ਹੌਸਲਾ ਰੱਖ ਤੂੰ।
ਹਾਏ ਹਾਏ, ਆਲੂ ਪਿਆਜ਼ ਕਿੱਦਾਂ ਬਿਖਰੇ ਪਏ ਨੇ ਸਾਰੇ। ਓਹੋ, ਤੇ ਚੂੜੀਆਂ ਵੀ ਬਿਖਰੀਆਂ ਪਈਆਂ ਨੇ, ਭਾਂਡੇ ਸਾਰੇ ਖਿਲਾਰੇ ਪਏ ਨੇ, ਇਹ ਕੀ ਹੋਇਆ?
ਉਹਨੂੰ ਚੱਕੋ ਤਾਂ ਸਹੀ ਪਹਿਲਾਂ, ਕੀ ਪਤਾ ਕੀ ਹੋ ਗਿਆ।
ਹਾਏ ਰਾਮ, ਇਹ ਗੈਵੀ, ਹਾਏ ਹਾਏ ਪੁੱਤ ਗੈਵੀ, ਕੀ ਹੋਇਆ ਤੈਨੂੰ? ਆ ਬਾਲ ਦੇ ਕਿਉਂ ਖਿਲਾਰੀ ਬੈਠੀ ਆ? ਹੈਂ, ਉਹ ਦੱਸ ਤਾਂ ਸਹੀ।
ਮੰਮੀ ਮੇਰੀ ਤਾਂ ਕਿਸਮਤ ਹੀ ਖਰਾਬ ਆ। ਆ ਮੰਮੀ ਨੂੰ ਪਤਾ ਨਹੀਂ ਕੀ ਹੋ ਜਾਂਦਾ, ਮੈਨੂੰ ਕੁੱਟਤਾ ਉਹਨਾਂ ਨੇ, ਨਾਲੇ ਮੇਰੇ ਵਾਲ ਖਿਲਾਰ ਦਿੱਤੇ।
ਤੂੰ ਕੰਮ ਹੀ ਲਾਪਰਵਾਹੀ ਨਾਲ ਕੀਤਾ ਹੋਣਾ, ਤਾਂ ਹੀ ਉਹਨਾਂ ਨੇ ਤੈਨੂੰ ਕੁੱਟਿਆ। ਤੂੰ ਲਾਪਰਵਾਹ ਬਹੁਤ ਆ।
ਉਹ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾ ਬੇਬੇ ਨੇ ਗੈਵੀ ਨੂੰ ਮਾਰਿਆ। ਉਹ ਤਾਂ ਤੁਹਾਨੂੰ ਪਤਾ ਹੀ ਹੈ ਨਾ, ਜਦੋਂ ਇਹਦੀ ਤਬੀਅਤ ਖਰਾਬ ਹੋ ਜਾਂਦੀ ਹੈ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਬੋਲਦੀ ਹੈ, ਕੀ ਕਰਦੀ ਹੈ। ਉਹ ਇਸ ਕਰਕੇ ਐਵੇਂ ਰੋਈ ਜਾਂਦੀ ਹੈ, ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਗੀ।
ਨਾ ਫਿਰ ਕੀ ਹੋ ਗਿਆ ਜੇ ਤੈਨੂੰ ਮਾਰਿਆ? ਮੈਂ ਵੀ ਤਾਂ ਤੈਨੂੰ ਨਿੱਕੀ ਹੁੰਦੀ ਨੂੰ ਮਾਰਦੀ ਸੀ।
ਮੇਰੇ ਤੋਂ ਨਹੀਂ ਇੱਥੇ ਰੋਜ਼-ਰੋਜ਼ ਕੁੱਟ ਖਾ ਹੁੰਦੀ ਹੈਗੀ ਮੰਮੀ, ਮੈਂ ਇਹਨਾਂ ਨੂੰ ਕੁੱਟਣ ਵਾਸਤੇ ਮੈਂ ਹੀ ਲੱਭਦੀ ਆ।
ਚਲ ਕੋਈ ਨਾ, ਉਹਨਾਂ ਦੇ ਕਿਹੜਾ ਬਸ ਦੀ ਗੱਲ ਹੈ।
ਬੱਸ ਦੀ ਗੱਲ ਹੋਵੇ ਚਾਹੇ ਨਾ ਹੋਵੇ, ਪਰ ਸਾਡੇ ਤਾਂ ਤੀਜੇ ਕੁ ਦਿਨ ਆਹੀ ਹਾਲ ਆ।
ਨਾ ਪੁੱਤ, ਨਾ ਪੁੱਤ, ਕੋਈ ਗੱਲ ਨਹੀਂ, ਤੈਨੂੰ ਪਤਾ ਹੀ ਆ ਉਹ ਬਿਮਾਰ ਰਹਿੰਦੇ ਆ। ਨਾ ਤੇਰੇ ਤੇ ਗੁੱਡੀ ਦੇ ਵਿੱਚ ਭੈਣ ਜੀ ਨੇ ਕਦੇ ਫਰਕ ਨਹੀਂ ਰੱਖਿਆ, ਤੂੰ ਐਵੇਂ ਗੁੱਸਾ ਕਰਕੇ ਬਹਿ ਜਾਂਦੀ ਆ।
ਆ ਸਮਝ ਸਮਝ ਲਾ, ਉਹਦੀ ਮਾਂ ਦੀ ਗੱਲਾਂ ਵੱਲ ਹੀ ਧਿਆਨ ਦੇ ਲਾ।
ਮੈਨੂੰ ਨਾ ਸਮਝਾਓ ਅੱਛਾ, ਸਾਰੇ ਜਣੇ ਮੇਰੇ ਤੋਂ ਦੁਆਲੇ ਹੀ ਹੋਏ ਪਏ ਨੇ। ਘੱਟੋ ਘੱਟ ਮੇਰੀ ਜਗ੍ਹਾ ਤੇ ਆ ਕੇ ਕੋਈ ਦੇਖੋ ਵੀ ਮੇਰੇ ਤੇ ਕੀ ਬੀਤਦੀ ਆ।
ਉਹ ਬੀਤਣ ਨੂੰ ਕੀ ਹੈ ਦੱਸ, ਉਹਨੇ ਜਾਣ ਬੁੱਝ ਕੇ ਕਿਤੇ ਮਾਰਿਆ?
ਨਾ
ਤੂੰ ਮਜਬੂਰੀ ਵੀ ਤਾਂ ਸਮਝ, ਜੇ ਤੂੰ ਨਹੀਂ ਸਮਝ ਹੋਰ ਕੌਣ ਸਮਝੂਗੀ ਦੱਸ? ਜਦੋਂ ਸਹੀ ਹੁੰਦੀ ਹੈ ਉਦੋਂ ਤੇਰੇ ਨਾਲ ਕਿੰਨਾ ਪਿਆਰ ਕਰਦੀ ਹੈ, ਜਦੋਂ ਇਹ ਤਾਂ ਇਹਨੂੰ ਪ੍ਰੋਬਲਮ ਆਉਂਦੀ ਹੈ ਤਾਂ ਹੀ ਇਹ ਨੌਬਤ ਆਉਂਦੀ ਹੈ ਇਹ।
ਤੁਸੀਂ ਸਮਝਾਓ ਜੀ ਇਹਨੂੰ ਕੋਈ ਹੋਰ, ਏਦਾਂ ਦਾ ਘਰ ਚ ਕਲੇਸ਼ ਪਾ ਕੇ ਬਹਿ ਜੂ ਇਹ। ਦੱਸ।
ਪੁੱਤ, ਭੈਣ ਜੀ ਨੂੰ ਪ੍ਰੋਬਲਮ ਹੈ ਕੀ ਆ, ਇਹ ਤਾਂ ਦੱਸ ਮੈਨੂੰ।
ਪ੍ਰੋਬਲਮ ਕਾਦੀ ਹੋਣੀ ਆ ਮੰਮੀ ਜੀ, ਬਸ ਨਾ ਇੱਥੇ ਨਾ ਗਿੱਚੀ ਜੀ ਦੀਆਂ ਇਹਨਾਂ ਦੀਆਂ ਨਾੜਾਂ ਜੁੜਦੀਆਂ ਬਸ, ਫੇਰ ਕੁਝ ਨਹੀਂ ਪਤਾ ਲੱਗਦਾ ਵੀ ਕੌਣ ਹੈ ਕੀ ਨਹੀਂ। ਇਹ ਤਾਂ ਝੱਲ ਬਲਲੀਆਂ ਮਾਰਦੇ ਰਹਿੰਦੇ ਆ। ਹੁਣ ਸਾਨੂੰ ਦੇਖ ਲਓ, ਇੱਥੇ ਸ਼ਹਿਰ 'ਚ ਇਹਨੂੰ ਕਿੰਨੇ ਸਾਲ ਹੋ ਗਏ, ਮੇਰਾ ਤਾਂ ਜਨਮ ਵੀ ਇੱਥੇ ਦਾ, ਹਜੇ ਵੀ ਇਹ ਪਿੰਡ ਵੱਲ ਨੂੰ ਤੁਰ ਪੈਣਗੇ, ਅਸੀਂ ਕਪਾਹ ਚੁਗਣ ਚੱਲੇ ਆ, ਉਹ ਤੇਰਾ ਬਾਪੂ ਹਾਕਾ ਮਾਰਦਾ ਨੇ ਫੰਟ ਵਾਲਾ ਪਜਾਮਾ ਪਾਇਆ ਹੋਇਆ, ਇਹੋ ਜਿਹੀਆਂ ਗੱਲਾਂ ਕਰਦੇ ਆ। ਤਾਂ ਪ੍ਰੋਬਲਮ ਹੈ ਉਹਦੇ ਵਿੱਚ, ਇਹਨਾਂ ਨੂੰ ਪਤਾ ਨਹੀਂ ਲੱਗਦਾ, ਸਾਨੂੰ ਧੱਕਾ ਮਾਰ ਦਿੰਦੇ ਤੇ ਇਹਨੂੰ ਕੁੱਟਦਾ, ਬਸ ਆਹ ਗੱਲ ਸੀਗੀ।
ਅੱਛਾ ਅੱਛਾ ਪੁੱਤ, ਗਿੱਚੀ ਦੀਆਂ ਨਾੜਾਂ, ਓਹੋ, ਇਹ ਤਾਂ ਬੜੀ ਭੈੜੀ ਬਿਮਾਰੀ ਆ। ਨਾ ਤਾਂ ਇਹ- ਇਹਦਾ ਡਾਕਟਰਾਂ ਕੋਲ ਇਲਾਜ ਆ, ਨਾ ਸਿਆਣਿਆਂ ਕੋਲ ਇਲਾਜ ਆ। ਮੈਨੂੰ ਇਹ ਗੁਰੂ ਜੀ ਨੇ ਮੇਰੇ ਨੇ ਮੰਤਰ ਦਿੱਤਾ ਸੀ, ਉਹ ਮੈਂ ਇਹਨਾਂ ਨੂੰ ਸੁਣਾ ਸਕਦੀ ਆ, ਠੀਕ ਹੋ ਜਾਣਗੇ।
ਜੀ ਮਾਸੀ ਜੀ, ਤੁਹਾਡੇ ਕੋਲ ਇਸ ਬਿਮਾਰੀ ਦਾ ਮੰਤਰ ਆ, ਫਿਰ ਤੁਸੀਂ ਸੋਚਦੇ ਕੀ ਹੋ? ਮੰਮੀ ਨੂੰ ਮੰਤਰ ਮਾਰੋ, ਸੱਚੀ ਠੀਕ ਕਰ ਦੋ।
ਭਾਈ, ਪੰਜ ਸੱਤ ਮਿੰਟ ਲੱਗਣਗੇ, ਕੱਲਿਆਂ ਨੂੰ ਅੰਦਰ ਗੁਪਤ ਪਾਠ ਕਰਨਾ ਪੈਂਦਾ, ਇਹਨਾਂ ਨੂੰ ਸੁਣਾਉਂਗੀ ਤਾਂ ਠੀਕ ਹੋਣਗੇ।
ਕਰੋ ਜੀ ਤੁਸੀਂ ਮੰਮੀ ਜੀ, ਆ ਜਾਓ।
ਹੋਰ ਚਲੋ ਮੰਮੀ, ਠੀਕ ਹੋ ਜਾਣਗੇ, ਹੋਰ ਸਾਨੂੰ ਕੀ ਚਾਹੀਦਾ?
ਹੋਰ ਆ ਚੱਲ ਬੇਟੀ। ਹਾਂ ਚੱਲ ਚੱਲ- ਚੱਲ ਬੇਬੇ, ਹੋ ਜਾਣਾ ਠੀਕ ਲੈ।
ਹਾਂ ਹਾਂ
ਐਵੇਂ ਆਪਾਂ ਟੈਨਸ਼ਨ ਲਈ ਫਿਰਦੇ ਸੀਗੇ, ਦੱਸ ਹੋਰ ਕੋਈ ਕੰਮ ਨਹੀਂ ਆਇਆ ਇਹਦੇ ਨਾਲ। ਗੈਬੀ ਦੀ ਮੰਮੀ ਹੈ ਨਾ, ਇਹੀ ਕੰਮ ਆ ਗਈ। ਆ ਲੈ, ਆ ਕਰੋ ਜੀ।
ਤੁਸੀਂ ਇੱਥੇ ਆਰਾਮ ਨਾਲ ਬੈਠੋ। ਪੁੱਤ, ਤੂੰ ਵੀ ਬਾਹਰ ਜਾ, ਧੀਏ ਤੂੰ ਵੀ ਬਾਹਰ ਜਾ, ਫਿਕਰ ਨਾ ਕਰ, ਹੁਣੇ ਆਪਾਂ ਠੀਕ ਕਰ ਦੇਣਾ। ਨਾ ਧਨਕੁਰੇ, ਕੀ ਡਰਾਮਾ ਫੜਿਆ ਹੋਇਆ ਤੂੰ? ਇਹ ਤੂੰ ਆਪਣੇ ਟੱਬਰ ਨੂੰ ਬੁੱਧੂ ਬਣਾ ਸਕਦੀ ਆ, ਸੁੱਖੀ ਨੂੰ ਬੁੱਧੂ ਨਹੀਂ ਬਣਾ ਸਕਦੀ ਤੂੰ। ਸਿੱਧੀ ਤਰ੍ਹਾਂ ਚੁੱਪ ਕਰਕੇ ਉੱਠ ਕੇ ਬਹਿ ਜਾ, ਨਹੀਂ ਤਾਂ ਵਾਈਪਰ ਮਾਰ ਮਾਰ ਕੇ ਤੇਰਾ ਬੂਥਾ ਜੰਮ ਦੂੰਗੀ ਮੈਂ।
ਭੈਣ ਜੀ, ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਕਹਿਣੀ ਆ, ਕੀ ਕਰਦੀ ਆ। ਤੁਸੀਂ ਇੰਨਾ ਗੁੱਸਾ ਕਿਉਂ ਚੜਾਉਂਦੇ? ਤੁਹਾਨੂੰ ਤਾਂ ਪਤਾ ਹੀ ਆ ਮੇਰੀ ਬਿਮਾਰੀ ਦਾ ਵੀ ਮੈਂ ਕਿੰਨੀ ਢਿੱਲੀ ਰਹਿੰਦੀ ਆ।
ਇਹ ਖੇਖਣ ਜੇ ਨਾ ਕਰਕੇ ਦਿਖਾ, ਇਹ ਕੋਈ ਬਿਮਾਰੀ ਆ? ਬਿਮਾਰੀ ਦਾ ਡਰਾਮਾ ਬਣਾਇਆ ਹੋਇਆ ਤੂੰ। ਜਦੋਂ ਵੀ ਤੂੰ ਦੇਖਦੀ ਆ, ਜਦੋਂ ਤੈਨੂੰ ਲੋਟ ਲੱਗਦਾ, ਜਦੋਂ ਮੇਰੀ ਧੀ ਨੂੰ ਕੁੱਟ ਕੇ ਧਰ ਦਿੰਦੀ ਆ ਤੂੰ। ਨਾ ਮੇਰੀ ਧੀ ਛਿੱਤਰ ਖਾਣ ਨੂੰ ਆਈ ਹੋਈ ਆ ਇੱਥੇ?
ਨਾ ਨਾ ਭੈਣ ਜੀ, ਮੈਂ ਕਿਉਂ ਕੁੱਟਣਾ ਉਹਨੂੰ? ਮੈਂ ਤਾਂ ਗੁੱਡੇ ਜਿੰਨਾ ਹੀ ਪਿਆਰ ਉਹਨੂੰ ਕਰਦੀ ਆ। ਮੈਨੂੰ ਤਾਂ ਧੀਆਂ ਵਰਗੀ ਆ ਨਾ ਉਹ ਥੋੜੀ ਆ ਉਹ। ਭੈਣ ਜੀ, ਮੇਰੀਆਂ ਤਾਂ ਆਹ ਗਿੱਚੀ ਦੀਆਂ ਨਾੜਾਂ ਜੁੜ ਜਾਂਦੀਆਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਕਿਹੜੇ ਵੇਲੇ ਬੇਬੀ ਦੇ ਹੱਥ ਚੱਕ ਲੈਂਦੀ ਹਾਂ।
ਨਾ ਤੈਨੂੰ ਪਤਾ ਕਿਉਂ ਨਹੀਂ ਲੱਗਦਾ? ਜੇ ਤੇਰਾ ਹੱਥ ਉੱਠਦਾ ਆ, ਕੋਲ ਤੇਰਾ ਮੁੰਡਾ ਖੜਾ ਹੁੰਦਾ, ਕੋਲ ਤੇਰੀ ਧੀ ਖੜੀ ਹੁੰਦੀ ਆ, ਤੈਨੂੰ ਸਿਰਫ ਗੈਬੀਓ ਦਿਖਦੀ ਆ ਕੁੱਟਣ ਲਈ। ਨਾ ਆਪਣੇ ਧੀ ਤੇ ਪੁੱਤ ਤੇ ਤੇਰਾ ਕਦੀ ਵੀ ਹੱਥ ਨਹੀਂ ਉੱਠਿਆ, ਉਦੋਂ ਤੇਰਾ ਦਿਮਾਗ ਬੜਾ ਕੰਟਰੋਲ 'ਚ ਰਹਿੰਦਾ ਆ।
ਜਦੋਂ ਮੇਰੀ ਧੀ ਆਉਂਦੀ ਹੈ ਉਦੋਂ ਹੀ ਤੂੰ ਆਪੇ ਤੋਂ ਬਾਹਰ ਹੁੰਦੀ ਹੈ, ਉਦੋਂ ਹੀ ਨਹੀਂ ਤੈਨੂੰ ਪਤਾ ਲੱਗਦਾ। ਨਾ ਅੱਜ ਤੋਂ ਬਾਅਦ ਜੇ ਮੇਰੀ ਧੀ ਤੇ ਹੱਥ ਚੁੱਕਣਾ ਤਾਂ ਦੂਰ, ਜੇ ਤੂੰ ਕੌੜੀ ਅੱਖ ਨਾਲ ਵੀ ਝਾਕੀ ਹੈ ਨਾ, ਫੇਰ ਦੇਖ ਲਈ। ਕੰਨ ਖੋਲ ਕੇ ਸੁਣ ਲੈ, ਜੇ ਤੂੰ ਫੇਰ ਵੀ ਨਾ ਸੁਧਰੀ ਨਾ, ਤੇਰਾ ਮਾਰ ਮਾਰ ਕੇ ਗਿੱਚੀ ਦਾ ਨਾੜਾ ਮੈਂ ਸੱਚੀਓ ਖੋਲ ਦੂੰ।
ਨਹੀਂ ਨਹੀਂ ਭੈਣ ਜੀ, ਮੈਂ ਗੈਵੀ ਨੂੰ ਅੱਜ ਤੋਂ ਕੁਛ ਨਹੀਂ ਕਹਿੰਦੀ, ਮੈਨੂੰ ਛੱਡ ਦਿਓ ਤੁਸੀਂ।
ਨਾ ਜੇ ਤੂੰ ਬਾਹਰ ਜਾ ਕੇ ਵੀ ਨਾ ਇਹ ਸਾਰਾ ਕੁਝ ਦੱਸਿਆ, ਤੇਰੀ ਜ਼ਬਾਨ ਦੀ ਕੁੰਡਲੀ ਬਣਾ ਦੂੰਗੀ ਮੈਂ ਘੁਮਾ ਕੇ।
ਨਾ ਨਾ ਭੈਣ ਜੀ, ਮੈਂ ਨਹੀਂ ਦੱਸਦੀ, ਮੈਂ ਨਹੀਂ ਕਿਸੇ ਨੂੰ ਕੁਛ ਕਹਿੰਦੀ।
ਚਲੋ ਭੈਣ ਜੀ, ਬਾਹਰ ਚੱਲੀਏ।
ਠੀਕ ਹੈ ਬੇਬੇ ਤੂੰ?
ਹੁਣ ਕਿਵੇਂ ਹੋ ਮੰਮੀ?
ਨਾ ਪੁੱਤ, ਹੁਣ ਤੇਰੀ ਮੰਮੀ ਬਿਲਕੁਲ ਠੀਕ ਹੈ, ਨੌ ਬਰ ਨੌ ਹੈ, ਮੰਤਰ ਕੰਮ ਕਰ ਗਿਆ। ਗੈਵੀ, ਫਿਕਰ ਨਾ ਕਰੀ ਪੁੱਤ, ਹੁਣ ਤੇਰੀ ਮੰਮੀ ਬਿਲਕੁਲ ਠੀਕ ਹੈ, ਠੀਕ ਹੈ। ਗੈਵੀ, ਤੈਨੂੰ ਕੀ ਹੋ ਗਿਆ? ਤੂੰ ਕਿਉਂ ਰੋਣ ਲੱਗੀ ਹੋਈ ਆ?
ਕੀ ਦੱਸਾਂ ਮੰਮੀ, ਜਦੋਂ ਜੀ ਕਰਦਾ ਮੇਰੀ ਸੱਸ ਮੈਨੂੰ ਕੁੱਟ ਧਰਦੀ ਆ।
ਕੁੱਟ ਧਰਦੀ ਆ? ਹੈ?
ਹੋਰ ਕੀ, ਬਸ ਆ ਬਿਮਾਰੀ ਦੀ ਆੜ 'ਚ ਕਹਿ ਦਿੰਦੀ ਆ ਵੀ ਮੇਰੇ ਸਿਰ ਦੀਆਂ ਨਾੜਾਂ ਜੁੜ ਗਈਆਂ, ਬਸ ਉਹਨੂੰ ਮੈਂ ਹੀ ਦਿਸਦੀ ਆ, ਬਸ ਮੈਨੂੰ ਹੀ ਆਹ ਕੁੱਟ ਧਰਦੀ ਆ।
ਨਾ ਕਦੇ ਉਹਨੇ ਆਪਣੇ ਮੁੰਡੇ ਨੂੰ ਜਾਂ ਧੀ ਨੂੰ ਨਹੀਂ ਕੁਝ ਕਿਹਾ?
ਉਹਨਾਂ ਵਾਰੀ ਤਾਂ ਲੱਗਦਾ ਵੀ ਨਾੜਾਂ ਖੁੱਲ ਜਾਂਦੀਆਂ ਨੇ।
ਅੱਛਾ, ਤੇਰੀ ਸੱਸ ਦਾ ਤਾਂ ਸ਼ਰਾਬੀ ਵਾਲਾ ਹਾਲ ਹੈ, ਉਹਨੂੰ ਜਨਾਨੀ ਉਹ ਦਿਖਦੀ ਹੈ ਕੁੱਟਣ ਨੂੰ, ਨਾ ਮਾਂ ਦਿੰਦੀ ਆ ਨਾ ਭੈਣ ਦਿੰਦੀ ਆ। ਹੁਣ ਤੇਰੀ ਸੱਸ ਨੂੰ ਸਿੱਧੀ ਕਰਨ ਲਈ ਨਾ ਤੇਰੀ ਮਾਂ ਨੂੰ ਹੀ ਉਂਗਲੀ ਟੇਢੀ ਕਰਨੀ ਪੈਣੀ ਆ। ਜਦੋਂ ਹੁਣ ਤੇਰੀ ਸੱਸ ਡਰਾਮਾ ਜਿਹਾ ਕਰੂਗੀ ਨਾ, ਤੂੰ ਮੈਨੂੰ ਬਸ ਮਿਸ ਕਾਲ ਮਾਰ ਦੇ ਇੱਕ, ਫਿਰ ਮੈਂ ਜਾਣਾ ਮੇਰਾ ਕੰਮ ਜਾਣੇ।
ਪਰ ਮੰਮੀ, ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਐਵੇਂ ਮੇਰੇ ਘਰ 'ਚ ਪੰਗਾ ਨਾ ਪਵਾ ਦੀ। ਸਹੁਰਿਆਂ ਨੂੰ ਤਾਂ ਬਿੰਦ ਲੱਗਦਾ ਕਹਿਣ ਨੂੰ ਵੀ ਨੂੰਹ ਦੀ ਮਾਂ ਹੀ ਘਰ 'ਚ ਪੰਗੇ ਪਾਉਂਦੀ ਆ।
ਕੋਈ ਮਾਂ ਨਹੀਂ ਪੰਗੇ ਪਾਉਂਦੀ। ਜਿਹੜੀ ਮਾਂ ਦੀ ਧੀ ਸਹੁਰੇ ਘਰ ਦੁਖੀ ਹੋਵੇ ਨਾ, ਉਹਨੂੰ ਚੈਨ ਕਿੱਥੇ? ਮਾਪੇ ਨਾ ਧੀਆਂ ਦਾ ਘਰ ਵਸਾਉਣ ਦੇ ਲਈ ਵਿਆਹੁੰਦੇ ਨੇ, ਨਾ ਕਿ ਕੁੱਟ ਖਾਣ ਲਈ।